ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਦਾਤਾ ਭੈ ਭੰਜਨ, ਜਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੈ ਰਾਸ। ਸੁਖੀ ਵਸੈ ਵਸ ਕੀਨਿਆ, ਆਪ ਨਿਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਜਿਹੜਾ ਅਗਨ ਬਰਾਬਰ ਤਪੈ, ਪਿਤਰ ਵੱਡੇ ਦਾਤੇ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ।
ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਮਖ ਨਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਮਖ ਨਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਏ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਏ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਓ। ਹਮ ਅਗਿਆਨ ਲਪਟ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਸੰਗਤ ਨੂੰ ਥੋੜਾ ਬਹੁਤਾ ਗੁਰਦੁਆਰਾ ਸਾਹਿਬ ਬਾਰੇ ਦੱਸੋਗੇ ਕੁਝ?
ਹਾਂਜੀ, ਇਹ ਆਪਣਾ ਗੁਰਦੁਆਰਾ ਸਾਹਿਬ ਹੈਦਰਾਬਾਦ ਤੋਂ ਨਾਗਪੁਰ ਹਾਈਵੇ, ਰਾਮਾਇਣਪੇਟ ਗੁਰਦੁਆਰਾ ਸਾਹਿਬ।
ਜ਼ਿਲ੍ਹਾ ਮੇਦਕ।
ਜੀ।
ਜ਼ਿਲ੍ਹਾ ਮੇਦਕ, ਤੇਲੰਗਾਨਾ।
ਤੇਲੰਗਾਨਾ।
ਇਸ ਸਮੇਂ ਆਪਾਂ ਖੜੇ ਆ ਗੁਰਦੁਆਰਾ ਗੁਰੂ ਨਾਨਕ ਸਾਹਿਬ ਮੇਦਕ ਦੇ ਵਿੱਚ। ਜਦੋਂ ਆਪਾਂ ਨਾਗਪੁਰ ਤੋਂ ਹੈਦਰਾਬਾਦ ਦੇ ਰੋਡ ਦੇ ਉੱਤੇ ਜਾਂਦੇ ਹਾਂ ਤਾਂ ਉਸ ਸਾਈਡ ਦੇ ਉੱਤੇ ਗੁਰਦੁਆਰਾ ਸਾਹਿਬ ਆਉਂਦਾ। ਜਿੰਨੀਆਂ ਵੀ ਸੰਗਤਾਂ ਜਾਂ ਜਿੰਨੇ ਵੀ ਸਫ਼ਰ ਕਰ ਰਹੇ ਸ਼ਰਧਾਲੂ ਜਾਂ ਯਾਤਰੀ ਆਉਂਦੇ ਨੇ ਇਸ ਰਾਹ ਦੇ ਉੱਤੇ, ਤਾਂ ਜ਼ਰੂਰ ਸੱਜੇ ਹੱਥ ਤੇ ਨਿਗਾਹ ਮਾਰਿਆ ਕਰੋ ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਤੋ ਜਿੰਨੇ ਵੀ ਸੰਗਤਾਂ ਆਪਣੀਆਂ ਆਉਂਦੀਆਂ ਨੇ ਇਸ ਰਾਹ ਦੇ ਉੱਤੇ, ਜ਼ਰੂਰ ਥੋੜਾ ਬਹੁਤਾ ਸਹਿਯੋਗ ਕਰਿਆ ਕਰੋ, ਦਰਸ਼ਨ ਕਰਿਆ ਕਰੋ ਤੇ ਸੇਵਾ ਦਾ ਮੌਕਾ ਦਿਆ ਕਰੋ। ਸਮਾਂ ਹਲੇ ਸਾਰੇ ਹੀ 9:28 ਮਿੰਟ ਦਾ ਹੋਇਆ ਤੇ ਜਿਹੜਾ ਦਿਨ ਆ ਨਾ, ਜਿਵੇਂ ਆਪਣੇ ਜੇਠ ਹਾੜ ਦੇ ਦੁਪਹਿਰੇ ਹੁੰਦੇ ਆ ਹਨਾ, ਉਹ ਹੋਰ ਹੀ ਰੱਖੇ ਜਿਹੇ ਮੌਸਮ, ਜਿਵੇਂ ਚਿੱਤ ਜਿਹਾ ਔਖਾ ਲੱਗਦਾ ਹੁੰਦਾ, ਜਿਵੇਂ ਦਿਨ ਕੱਢਣਾ ਔਖਾ ਲੱਗੇ ਹਨਾ ਉਹ ਦਿਨਾਂ ਦੇ ਵਿੱਚ, ਜਿਵੇਂ ਹੀ ਉੱਦਾਂ ਦਾ ਸੀਨ ਹੋਇਆ ਪਿਆ ਇੱਥੇ ਵੀ। 9:30 ਵਜੇ ਇਹੋ ਜਿਹਾ ਦਿਨ ਚੜ੍ਹਿਆ ਹੋਇਆ ਜਿਵੇਂ ਆਪਣੇ 1-2 ਵਾਲਾ ਟਾਈਮ ਹੁੰਦਾ ਦੁਪਹਿਰ ਵਾਲਾ ਜੇਠ ਹਾੜ ਦਾ। ਤੇ 70 75 ਕਿਲੋਮੀਟਰ ਬਣਦਾ ਸ਼ਾਇਦ ਹੈਦਰਾਬਾਦ, ਵੱਧ ਬਣਦਾ ਉਹ ਸ਼ਾਇਦ ਮੇਰੇ ਹਿਸਾਬ ਨਾਲ। ਖਿੱਚਦਾ ਹੈਦਰਾਬਾਦ ਵੀ ਟੱਪ ਜਾਈਏ, ਬਾਕੀ ਦੇਖਦੇ ਆ।
ਹੈਦਰਾਬਾਦ ਤੋਂ ਤਕਰੀਬਨ ਆਪਾਂ 50 ਕੁ ਕਿਲੋਮੀਟਰ ਪਿੱਛੇ ਫਿਰ ਰਹੇ ਹਾਂ ਇਸ ਸਮੇਂ ਤੇ। ਗਰਮੀ ਬਾਹਲੀ ਜ਼ਿਆਦਾ ਕਰਕੇ, ਗਰਮੀ ਨਹੀਂ ਮਤਲਬ ਧੁੱਪ ਜ਼ਿਆਦਾ ਹੋਣ ਕਰਕੇ ਤੇ ਸਾਹ ਸੂਹ ਲੈ ਕੇ ਫੇਰ ਹੀ ਗਾਂਹ ਵਧੀਆ। ਕੱਢਣ ਨੂੰ ਤਾਂ ਇੱਕ ਸਾਰ ਵੀ 30-30 ਕਿਲੋਮੀਟਰ ਕਦੇ ਕਦੇ ਕੱਢ ਲਈਦੀ ਹੈ, ਪਰ ਐਂ ਆ ਵੀ ਮੁੜ ਕੇ ਧੁੱਪ ਸਿੱਧੀ ਸਿਰ ਤੇ ਪੈ ਰਹੀ ਆ ਤੇ ਬਿਮਾਰ ਹੋਣ ਦੇ ਨਾਲੋਂ ਰੈਸਟ ਲੈ ਲੈ ਕੇ ਤੁਰੇ ਚਲੀਏ ਤਾਂ ਮੈਂ ਕਹਿੰਦਾ ਸਾਰਿਆਂ ਨਾਲੋਂ ਵਧੀਆ ਚੀਜ਼ ਆ ਉਹ। ਸੋ ਆਹ ਚੀਜ਼ਾਂ ਬਾਹਲੀਆਂ ਨੇ ਬਾਲਾ ਰੋਡ ਦੇ ਉੱਤੇ ਨਾ, ਇਹ ਬਹੁਤ ਤੰਗ ਕਰਦੀਆਂ ਨੇ ਸਟਾਪਰ। ਇੱਕ ਤਾਂ ਸਾਈਕਲ ਪਹਿਲਾਂ ਹੀ ਮਸਾਂ ਤੁਰਦਾ ਸੀ ਚੜ੍ਹਾਈਆਂ ਤੋਂ, ਜਦੋਂ ਢਾਲ ਮਿਲਦੀ ਆ ਉਦੋਂ ਮਾੜਾ ਤੇਜ਼ ਹੁੰਦਾ, ਉਦੋਂ ਨੂੰ ਇਹ ਆ ਜਾਂਦੇ ਆ ਪੱਟੂ। ਸੋ ਉੱਥੇ ਕਦੇ ਕਦੇ ਥੋੜ੍ਹਾ ਜਿਹਾ ਮਨ ਜਿਹਾ ਹੁੰਦਾ ਵੀ ਕੀ ਯਾਰ ਕਿੱਧਰ ਆ ਗਏ। ਤੇ ਲੋਕ ਵੀ ਇੱਧਰਲੇ ਠੀਕ ਠਾਕ ਜਿਹੇ ਨੇ, ਕੋਈ ਬਾਹਲੇ ਜਿਵੇਂ ਕਹਿ ਲਈਏ ਹੱਸਮੁੱਖ ਜਿਹੇ ਨਹੀਂ ਹੈਗੇ। ਮਤਲਬ ਆਪਾਂ ਕਿਸੇ ਨੂੰ ਬੁਲਾਉਂਦੇ ਆ ਤਾਂ ਬਾਹਲਾ ਜ਼ਿਆਦਾ ਵਧੀਆ ਰਿਸਪੌਂਸ ਹੈ ਨਹੀਂ ਗਾ। ਤੇ ਭਾਸ਼ਾ ਵਾਲੇ ਪਾਸੇ ਤਾਂ ਹੁਣ ਤੁਹਾਨੂੰ ਮੈਂ ਕੱਲ੍ਹ ਵੀ ਦੱਸ ਛੱਡਿਆ ਵੀ ਆਪਾਂ ਏਰੀਏ 'ਚ ਜਿਵੇਂ ਜਿਵੇਂ ਅੰਦਰ ਵੜ ਰਹੇ ਆ ਤੇ ਤੇਲੰਗਾਨਾ ਵਾਲੇ ਫਿਰ ਵੀ ਹਿੰਦੀ ਬੋਲ ਰਿਹਾ, ਤਾਮਿਲਨਾਡੂ ਵਾਲੇ ਜਿਹੜਾ ਕਹਿੰਦੇ ਵੀ ਉੱਥੇ ਥੋੜ੍ਹੀ ਦਿੱਕਤ ਵੱਧ ਆਊਗੀ ਆਪਾਂ ਨੂੰ। ਬਾਕੀ ਦੇਖਦੇ ਆ ਕੀ ਕਹਿੰਦਾ ਏਰੀਆ ਉੱਧਰਲਾ ਵੀ। ਲਓ ਵੀ ਪਾ ਲਿਆ ਲੰਮਾ ਫੇਰ ਅੱਜ ਰੋਡ ਦੇ ਉੱਤੇ। ਇਹ ਕਹਿੰਦਾ ਬਾਈ ਬਹੁਤ ਦਿਨ ਹੋ ਗਏ, ਕਹਿੰਦਾ ਪੈਂਚਰ ਲਾਇਆ ਨਹੀਂ, ਕਹਿੰਦਾ ਅੱਜ ਪਤਾ ਨਹੀਂ ਕੀ ਖਾਊਗੇ ਯਾਰ। ਦੇਖਦੇ ਆ ਹੁਣ ਦਾ ਕਰਦੇ ਆ ਆਪਰੇਸ਼ਨ ਫੇਰ। ਬਾਈ ਕਾਹਤੋਂ ਪੈਂਚਰ ਹੁੰਦਾ ਯਾਰ ਇੰਨਾ, ਕਿਸੇ ਦਾ ਕੀ ਦੇਣਾ ਆਪਾਂ। ਖੋਲਦੇ ਆ ਹੁਣ ਮਿੱਤਰੋ ਟਾਇਰ। ਇਹ ਆ ਮਿੱਤਰੋ ਪੈਂਚਰ ਦਾ ਮਸਲਾ, ਤਾਰ ਤੂਰ ਖੁੱਲੀ ਹੋਈ ਆ ਕੋਈ, ਇੱਧਰੋਂ ਤਾਂ ਸ਼ੋਅ ਨਹੀਂ ਹੁੰਦੀ ਕਿਸੇ ਪਾਸੇ, ਅੰਦਰੋਂ ਹੀ ਕੱਢਣੀ ਪੈਣੀ ਆ।
ਵਾਹਵਾ ਚੈੱਕ ਕਰ ਲਿਆ ਤੇ ਤਸੱਲੀ ਨਾਲ ਕੱਢਦੇ ਆ ਇਹਨੂੰ ਹੁਣ। ਟਿਊਬ ਆ ਪਈ ਆ ਆਪਣੇ ਕੋਲ, ਪੈਂਚਰ ਨੂੰ ਲਾਉਂਦੇ ਆ ਬਾਅਦ ਚੋਂ। ਕਿਤੇ ਮਿੱਤਰੋ ਆਪਾਂ ਟਾਰਗੇਟ ਲੈ ਕੇ ਤੁਰ ਪਈਏ ਵੀ ਅੱਜ ਵਾਟ ਕੱਢਣੀ ਆ 150 ਦਾ ਲੱਗ ਜਾਂਦਾ ਕਿ ਉਦੋਂ ਕਹੋ ਨਾ ਕੋ ਆਪਾਂ ਨੂੰ ਪੰਗਾ ਪੈਣਾ ਹੀ ਹੁੰਦਾ। ਤੇ ਪੈਂਚਰ ਲਾ ਲਿਆ ਕੇਰਾਂ ਦਾ, ਇਕੱਠੀ ਕਰ ਲਈ ਆ, ਇਹਨੂੰ ਰਾਤ ਨੂੰ ਪੈਂਚਰ ਲਾਵਾਂਗੇ ਹੁਣ। ਉਹ ਖੁੱਭੀ ਸੀ ਤਾਰ ਜੀ ਬਰੀਕ ਕੋਈ ਜਿਵੇਂ ਨਾ ਕੱਚ ਕੁੱਚ ਜਿਹਾ ਹੁੰਦਾ, ਕਈ ਤਾਰਾਂ ਵੀ ਬਹੁਤ ਖੁੱਭਦੀਆਂ ਨੇ ਹੁਣ। ਤਾਰ ਕੇਰਾਂ ਕੱਢੀ ਆ, ਹੁਣ ਤਾਂ ਲੋਟ ਆ। ਆਸਾ ਵੀ ਖੜਿਆ ਹੋਊਗਾ, ਪੈਂਚਰ ਆਪਣਾ ਲਾਇਆ ਹੋਇਆ ਸੀ, ਟਿਊਨ ਜਿਹੜੀ ਲਾਈ ਆ ਹੁਣ ਵਿੱਚ ਪਿੱਠ ਕੀਤੀ ਆ ਟਾਇਰ ਦੇ। ਗਾਂਹ ਕਿਤੇ ਢਾਬਾ ਬਣਿਆ, ਪੰਜਾਬੀ ਢਾਬਾ, ਉੱਥੇ ਚੱਲ ਕੇ ਚਾਹ ਪਾਣੀ ਪੀਨੇ ਆ ਹੁਣ। ਤੇ ਚਾਹ ਪਾਣੀ ਪੀ ਕੇ ਫੇਰ ਚੱਲਾਂਗੇ ਗਾਂਹ, ਤਸੱਲੀ ਜਿਹੀ ਹੋ ਜਾਂਦੀ ਪੈਂਚਰ ਲਾ ਕੇ, ਕਿਉਂ ਗਰਮੀ ਆ, ਉਹੀ ਵੀ ਜੇਠ ਹਾੜ ਦਾ ਦੁਪਹਿਰਾ ਬਣਿਆ ਪਿਆ ਆਪਣੇ ਵਾਲਾ। ਰੰਗ ਢੰਗ ਜਿਹੇ ਤਾਂ ਉਡਾਏ ਪਏ ਆ ਤਾਂ ਆਪਣੇ ਪਹਿਲਾਂ ਹੀ। ਹੁਣ ਲੱਦਦੇ ਆ ਸਾਰਾ ਸਮਾਨ ਸਮੂਨ, ਬੰਨ੍ਹਦੇ ਆ, ਦੇਖਦੇ ਆ ਕੀ ਕਹਿੰਦਾ ਫਿਰ ਸਮਾਨ। ਬਹੁਤ ਪੰਗਾ ਯਾਰ ਆਹ ਚੀਜ਼ ਦਾ। ਇਸੇ ਗੱਲੋਂ ਦੋ ਬੰਦੇ ਇਹਨਾਂ ਨਾਲ, ਦੋ ਬੰਦੇ ਜਾਇਆ ਕਰੋ ਟੂਰ ਤੇ ਜਦੋਂ ਵੀ ਜਾਂਦੇ ਹੁੰਦੇ ਆ। ਦੋ ਬੰਦੇ ਮਿੰਟੋ ਮਿੰਟ ਹੀ ਕੰਮ ਨਿਬੇੜ ਦਿੰਦੇ ਹੁੰਦੇ ਆ। ਇਕੱਲੇ ਨੂੰ ਉਹੀ ਲਚਕ ਲਚੀਆਂ ਕਰਦੇ ਕਰਦੇ ਨੂੰ ਮੈਂ ਘੰਟਾ ਲਾ ਦੇਣਾ ਹੋਰ ਹਲੇ ਇੱਥੇ। ਮਿੱਤਰੋ, ਜਿਹੋ ਜਿਹਾ ਇਹ ਮੌਸਮ ਚੱਲ ਰਿਹਾ ਨਾ, ਇਹ ਜਦੋਂ ਨੂੰ ਆਪਾਂ ਪਿੰਡ ਮੁੜਨਾ, ਭਾਰ ਆਪਣਾ ਸੀਗਾ 60 ਕਿਲੋ ਤੇ ਮੇਰੇ ਹਿਸਾਬ ਨਾਲ ਵੀ 40 ਕੀ ਰਹਿ ਜਾਣਾ ਮਸਾਂ, ਕਿਉਂਕਿ ਸੁਣਿਆ ਤਾਂ ਬਹੁਤ ਸੀਗਾ ਸਾਊਥ ਵਾਲੀ ਗਰਮੀ ਬਾਰੇ, ਤੇ ਹੁਣ ਉਹ ਚੀਜ਼ ਫੀਲ ਕਰ ਰਹੇ ਆ ਜਿਵੇਂ ਜਿਵੇਂ ਸਫ਼ਰ ਕਰ ਰਹੇ ਆ। ਆ ਦੋ ਕੁ ਦਿਨ ਮਾਸਕ ਜਿਹਾ ਲਾਇਆ ਨਹੀਂ ਤੇ ਰਾਤ ਦੇਖਿਆ ਵੀ ਰੰਗ ਜਿਹਾ ਜਮੀ ਸੁੱਖ ਨਾਲ ਤਿੰਨ ਰੰਗਾ ਹੋਇਆ ਫਿਰਦਾ, ਮੱਥੇ ਵਾਲਾ ਵੱਖਰਾ, ਗੱਲ੍ਹਾਂ ਵਾਲਾ ਵੱਖਰਾ ਤੇ ਆਹ ਬੁੱਲ੍ਹਾਂ ਜਿਹੇ ਕੋਲ ਹੋਰ ਰੰਗ ਹੋਇਆ ਪਿਆ। ਉਹ ਪਰਨਾ ਜਿਹਾ ਲੋਟ ਨਹੀਂ ਆਉਂਦਾ ਕੰਮ, ਫਿਰ ਉੱਡ ਜਾਂਦਾ ਪਰਨਾ ਦੋਨੇ ਹੀ। ਫਿਰ ਜਾ ਕੇ ਸ਼ਾਮ ਨੂੰ ਮੂੰਹ ਜਿਹਾ ਦੇਖੀਦਾ, ਫਿਰ ਐ ਹੁੰਦਾ ਵੀ ਤੂੰ ਤਾਂ ਲਾ ਹੀ ਲੈਂਦੇ ਮਾਸਕ। ਤਾਂ ਕਰਕੇ ਫਿਰ ਫੁੱਲ ਤਿਆਰੀ ਨਾਲ ਹੀ ਆ। ਕਾਲੀ ਸ਼ਰਟ ਸੀਗੀ, ਭੂਰੀ ਬਣ ਗਈ ਜਮੀ ਧੁੱਪ ਨਾਲ, ਤੇ ਹਲੇ ਆਪਾਂ ਚੌਕਲੇਟੀ ਬਣਨਾ ਹਲੇ, ਪਰ ਆਪਦੇ ਵੱਲੋਂ ਸੇਫਟੀ ਪੂਰੀ ਰੱਖੀ ਦੀ ਆ। ਲਓ ਜੀ ਮਿੱਤਰੋ, ਇਸ ਸਮੇਂ ਹੈਦਰਾਬਾਦ ਸ਼ਹਿਰ ਦੇ ਵਿੱਚ ਬੈਠੇ ਆ ਤੇ ਗਲਤੀ ਨਾਲ ਕਿਤੇ ਮੈਂ ਕੋਈ ਸ਼ਹਿਰ ਵਾਲੇ ਰਾਹ ਪੈ ਗਿਆ, ਆਉਣਾ ਤਾਂ ਬਾਹਰੋਂ ਬਾਹਰ ਸੀਗਾ, ਕੋਈ ਸਮਝ ਹੀ ਲੱਗੀ ਨਹੀਂ। ਤੇ ਜਿਉਂ ਸ਼ਹਿਰ ਵਾਲੇ ਪਾਸੇ ਨੂੰ ਆਏ, ਟ੍ਰੈਫਿਕ ਨੇ ਇੰਨਾ ਘੇਰਿਆ ਵੀ ਮੈਂ ਕਹਿੰਦਾ ਤਸੱਲੀ ਕਰੀ ਧੰਨ ਧੰਨ ਹੋ ਗਈ। ਇੱਕ ਤਾਂ ਗਰਮੀ ਇੰਨੀ, ਧੁੱਪ ਇੰਨੀ ਆ ਵੀ ਤੁਸੀਂ ਹਾਲ ਤੋਂ ਮਾੜਾ ਹਿਸਾਬ ਲਾਈ ਸਕਦੇ ਆ ਵੀ ਬਸ ਹੋ ਗਈ ਅੱਜ ਤਾਂ ਯਾਰ। ਇੰਨਾ ਵੀ ਜ਼ਿਆਦਾ ਜਾਮ ਸੀਗਾ ਹੈਦਰਾਬਾਦ ਦੇ ਵਿੱਚ। ਇੱਕ ਮੈਪ ਆਪਣੇ ਕੋਲ ਇੱਕੋ ਫੋਨ 'ਚ ਚੱਲਦਾ, ਤਾਂ ਕਰਕੇ ਉਹ ਸਟੈਂਡ ਤੇ ਲਾ ਕੇ ਮੈਪ ਤੇ ਲਾਇਆ ਸ਼ੁਰੂ ਦਾ। ਹੁਣ ਮਾੜੀ ਵਿਹਲ ਮਿਲੀ ਆ ਬੜੇ, ਹੁਣ ਸ਼ਹਿਰ ਤੋਂ ਬਾਹਰ ਨਿਕਲੇ ਆ ਤੇ ਹੁਣ ਚਾਹ ਪਾਣੀ ਪੀ ਕੇ ਚੱਲਦੇ ਆ ਅੱਗੇ।
ਆਪਣੇ ਵਾਲੇ 44 ਤੇ ਵਾਪਸ। ਫਿਰ ਦੇਖਦੇ ਵੀ ਕੀ ਮਾਹੌਲ ਬਣਦਾ ਅੱਗੇ ਦਾ। ਫੇਰ ਆਉਂਦਾ ਹੈਦਰਾਬਾਦ ਨੇ ਤਸੱਲੀ ਜੀ ਕਰਾਤੀ ਅੱਜ ਸਾਰੀ ਆਪਣੀ। ਰੰਗ ਢੰਗ ਜੇ ਬਦਲਤੇ ਗਰਮੀ ਨੇ, ਧੁੱਪ ਨੇ। ਚਾਹ ਪਾਣੀ ਪੀ ਕੇ ਚੱਲਦੇ ਆ ਬਸ ਹੁਣ ਅਗਲੇ ਸਫ਼ਰ ਦੇ ਉੱਤੇ। ਰੋਟੀ ਪਾਣੀ ਦਾ ਹੱਲ ਕਰ ਲਈ ਆਪਾਂ, ਇੱਥੋਂ ਢਾਬੇ ਬਣੇ ਸੀਗੇ ਆ, ਮਹਾਦੇਵ ਢਾਬੇ ਤੋਂ ਰੋਟੀ ਲੈ ਲਈ ਆ ਤੇ ਚੱਲਦੇ ਆਂ ਹੁਣ ਪੈਟਰੋਲ ਪੰਪ ਦੇ ਉੱਤੇ, ਦੇਖਦੇ ਆਂ ਫਿਰ ਉੱਥੇ ਜੇ ਤਾਂ ਪਰਮਿਸ਼ਨ ਮਿਲ ਗਈ ਟੈਂਟ ਦੀ ਫਿਰ ਤਾਂ ਬਾਹਲਾ ਵਧੀਆ, ਨਹੀਂ ਲਾ ਲਾਂਗੇ ਕਿਤੇ ਰੋਡ ਤੇ, ਹੋਰ ਕੀ ਕਰ ਸਕਦੇ ਆਪਾਂ ਨੇ, ਕੋਈ ਇਹੀ ਹੱਲ ਬਚਦਾ। ਹੁਣ ਸਾਊਥ ਦੇ ਵਿੱਚ ਫਿਰ ਰਹੇ ਆ, ਮਾੜਾ ਰੋਡ ਖਾਲੀ ਹੋਊ ਤਾਂ ਆਪਾਂ ਲੰਘੀਏ ਫਿਰ। ਸ਼ਾਮਾਂ ਪੈ ਗਈਆਂ ਨੇ ਤੇ ਕੁਛ ਕਹਿ ਗਈਆਂ ਨੇ। ਓ ਹੋ ਹੋ ਹੋ, ਵਾਹ ਜੀ ਵਾਹ, ਕਿਆ ਨਜ਼ਾਰਾ ਸ਼ਾਮ ਦਾ। ਸੋਹਣੀ ਵਾਟ ਕੱਢੇ ਆ ਤੇ ਗਾਂਹ ਮੈਨੂੰ ਪੰਪ ਦਿਖ ਰਿਹਾ, ਉੱਥੇ ਚੱਲ ਕੇ ਦੇਖਦੇ ਜੇ ਤਾਂ ਰਹਿਣ ਦਾ ਹੱਲ ਹੋ ਗਿਆ, ਨਹੀਂ ਫਿਰ ਇੱਥੇ ਆ ਕੇ ਵਿਖਾਵਾਂਗੇ ਭਾਈ। ਦੋ ਟਿਕਾਣੇ ਬਣ ਗਏ ਆਪਣੇ ਕੋਲੇ ਰਹਿਣ ਦੇ। ਬਾਹਲੀ ਆਸੇ ਪੰਪ ਤੇ ਮਿਲ ਜੇ ਤਾਂ ਬਾਹਲਾ ਵਧੀਆ, ਰਾਤ ਸੌਖੀ ਲੰਘ ਜੂਗੀ। ਫਿਲਹਾਲ ਸਾਹਮਣੇ ਦਾ ਨਜ਼ਾਰਾ ਬਹੁਤ ਘੈਂਟ ਆ ਭਾਈ। ਬਾਹਲਾ ਹੀ ਸੋਹਣਾ ਨਜ਼ਾਰਾ ਤੇ ਠੰਡੀ ਠੰਡੀ ਹਵਾ ਜੀ ਹੁਣ ਲੱਤਾਂ ਤੇ ਵੱਜ ਰਹੀ ਆ। ਸਾਰੀ ਦਿਹਾੜੀ ਗਰਮੀ 'ਚ ਸ਼ਾਮ ਨੂੰ ਠੰਡ ਮਿਲ ਜਾਂਦੀ ਆ, ਪਤਾ ਨਹੀਂ ਕਿਹੋ ਜਿਹਾ ਮੌਸਮ ਇਹਨਾਂ ਦਾ। ਆਜੋ ਫਿਰ ਚੱਲੀਏ, ਕਰੀਏ ਮਾੜੇ ਜਿਹੇ ਤਰਲੇ ਜੇ ਅੱਜ ਇਹਨਾਂ ਦੇ। ਪਹਿਲੀ ਵਾਰੀ ਤਰਲੇ ਜੇ ਕਰਨ ਨੂੰ ਚਿੱਤ ਕਰਦਾ ਮੇਰਾ ਅੱਜ ਵੀ ਦੇਖ ਲਈਏ। 1150 ਕਿਲੋਮੀਟਰ ਦਾ ਸਫ਼ਰ ਆਪਣਾ ਰਹਿ ਗਿਆ ਹੁਣ, ਮਾੜਾ ਜਿਹਾ ਆਨੰਦ ਵੀ ਲੈ ਲਈਏ ਸਫ਼ਰ ਦੇ ਉੱਤੇ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਸਮਾਂ ਹੋ ਗਿਆ ਸ਼ਾਮ ਦੇ 8:30, 9 ਵਜੇ ਦਾ ਹੋ ਗਿਆ ਤੇ ਬਾਬੇ ਦੀ ਕਿਰਪਾ ਨਾਲ ਸੋਹਣਾ ਸਫ਼ਰ ਨਿਬੜਿਆ ਅੱਜ। ਮੱਸਿਆ ਦਾ ਦਿਹਾੜਾ ਸੀਗਾ ਤੇ ਸਵੇਰੇ ਫਿਰ ਬਾਬਾ ਜੀ ਤੋਂ ਦੇਗ ਛਕ ਕੇ, ਚਾਹ ਪਾਣੀ ਛਕ ਕੇ ਵਧੀਆ ਤੁਰੇ ਸੀਗੇ ਸੋਹਣੇ ਦਿਨ ਦੀ ਸ਼ੁਰੂਆਤ ਦੇ ਨਾਲ ਤੇ ਸੋਹਣਾ ਸਫ਼ਰ ਨਿਬੜਿਆ। ਤਕਰੀਬਨ ਬਣ ਗਿਆ ਅੱਜ ਦਾ ਸਫ਼ਰ ਫੇਰ 125-30 ਕਿਲੋਮੀਟਰ ਦਾ ਸਫ਼ਰ ਬਣ ਗਿਆ। ਹੈਦਰਾਬਾਦ ਟੱਪੇ ਆ ਤੇ ਹੈਦਰਾਬਾਦ ਥੋੜ੍ਹਾ ਜਿਹਾ ਆਪਾਂ ਬਾਜ਼ਾਰ 'ਚ ਵੜ ਗਏ ਯਾਰ, ਗਲਤ ਕੰਮ ਜਿਹਾ ਹੋ ਗਿਆ। ਉਹ ਜਾਮ ਨੇ ਮੱਤ ਮਾਰ ਲਈ ਕੇਰਾਂ ਹੈਦਰਾਬਾਦ ਵਾਲੇ ਨੇ। ਇੱਕ ਫੋਨ ਸੀ ਆਪਣੇ ਕੋਲੇ ਤੇ ਉਹੀ ਮੈਪ ਜਿਹਾ ਲਾਇਆ ਸੀਗਾ, ਫਿਰ ਉਹ ਮੈਪ ਦੇ ਸਿਰ ਤੇ ਹੀ ਥੋੜ੍ਹਾ ਜਿਹਾ ਰਹਿ ਗਏ। ਉਹ ਮੇਰੇ ਹਿਸਾਬ ਨਾਲ 2 ਘੰਟੇ ਲੈ ਗਿਆ ਆਪਣਾ ਹੈਦਰਾਬਾਦ ਟੱਪਦੇ ਟੱਪਦੇ ਹੀ। ਉਹ ਬਾਹਲੀ ਤਸੱਲੀ ਕਰਾਤੀ ਉਹਨੇ। ਤੇ ਹੁਣ ਇਸ ਸਮੇਂ ਰਾਮਿਆ ਵੇਡੀ, ਰਾਮਿਆ ਰੈਡੀ, ਇਹੋ ਜਿਹੇ ਕੋਈ ਸ਼ਹਿਰ ਦੇ ਵਿੱਚ ਆ, ਪਤਾ ਨਹੀਂ ਕੀ ਨਾਂ ਜਿਹਾ, ਐਵੇਂ ਦੇ ਵੱਖਰੇ ਵੱਖਰੇ ਨਾਂ ਜਿਹੇ ਨੇ ਇਹਨਾਂ ਦੇ, ਭੁੱਲ ਜਾਂਦੇ ਆ। ਪੈਟਰੋਲ ਪੰਪ ਦੇ ਉੱਤੇ ਰੁਕੇ ਹੋਏ ਆ। ਪੱਕਾ ਟਿਕਾਣਾ ਆਪਣਾ ਤੁਹਾਨੂੰ ਪਤਾ ਹੀ ਹੈ ਵੀ ਟੈਂਟ ਹੀ ਹੁੰਦਾ ਹੁਣ ਤਾਂ। ਮੈਨੂੰ ਆਏਂ ਸੀ, ਮੈਂ ਕਿਹਾ ਵੀ ਸ਼ਾਇਦ ਇੱਥੇ ਪਰਮਿਸ਼ਨ ਨਾ ਮਿਲੇ ਆਪਾਂ ਨੂੰ ਟੈਂਟ ਦੀ, ਕਿਉਂਕਿ ਇੱਧਰਲਾ ਥੋੜ੍ਹਾ ਸਿਸਟਮ ਹੋਰ ਆ ਲੋਕਾਂ ਦਾ, ਪਰ ਇਹ ਬੰਦੇ ਵਧੀਆ ਸੀ। ਇਹ ਤਾਂ ਮੈਨੂੰ ਜਦੋਂ ਮੈਂ ਆਇਆ ਟੈਂਟ ਤੇ, ਮੈਂ ਕਿਹਾ ਵੀ ਬਾਈ ਐਂ ਕਰਕੇ ਰਾਤ ਰੁਕਣਾ, ਤੇ ਉਹ ਕਹਿੰਦੇ ਵੀ ਕੋਈ ਮਸਲਾ ਹੀ ਨਹੀਂ, ਕਿਤੇ ਜਿੱਥੇ ਤੈਨੂੰ ਥਾਂ ਸਹੀ ਲੱਗਦੀ ਉੱਥੇ ਟੈਂਟ ਲਾ ਲਾ। ਤੇ ਮੈਂ ਕਿਹਾ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਇਹ ਸੀ ਬਾਈ ਅੱਜ ਦੀ ਵੀਡੀਓ, ਆਸਾ ਤੁਹਾਨੂੰ ਜਿੰਨੀ ਕੁ ਦੇਖੀ ਤੁਸੀਂ ਵਧੀਆ ਲੱਗੀ ਹੋਊਗੀ, ਠੀਕ ਠਾਕ ਲੱਗੀ ਹੋਊਗੀ। ਜਿੰਨਾ ਕੁ ਹੋ ਸਕਿਆ ਕੋਸ਼ਿਸ਼ ਕਰਦਾ ਮੈਂ ਵੀ ਰਿਕਾਰਡ ਕੀਤਾ ਜਾਵੇ, ਕਿਉਂਕਿ ਕੋਈ ਸਮਝ ਹੀ ਨਹੀਂ ਲੱਗਦੀ ਵੀ ਕੀ ਰਿਕਾਰਡ ਕਰੀਏ, ਕੀ ਤੁਹਾਨੂੰ ਬੋਲੀਏ, ਕੀ ਤੁਹਾਨੂੰ ਦਿਖਾਈਏ। ਉਹੀ ਕੁਛ ਸਾਰਾ ਕੁਝ ਰਿਪੀਟ ਤੇ ਹੈ ਨਾ, ਤਾਂ ਕਰਕੇ ਹੋ ਜਾਂਦਾ। ਕੋਈ ਨਵੀਂ ਚੀਜ਼ ਹੀ ਦੇਖਣ ਨੂੰ ਮਿਲੇ ਤਾਂ ਮੈਨੂੰ ਐਂ ਹੁੰਦਾ ਵੀ ਕੋਈ ਨਵੀਂ ਚੀਜ਼ ਨਿਕਲੇ ਤਾਂ ਤੁਹਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਦਈਏ ਜਾਂ ਥੋੜ੍ਹਾ ਬਹੁਤਾ ਆਪ ਤੋਂ ਉੱਥੋਂ ਪੁੱਛੀਏ। ਉਹੀ ਕੁਛ ਜਿਹਾ ਚੱਲੀ ਜਾਂਦਾ, ਉਹੀ ਨਦੀਆਂ ਹੀ ਚੱਲੀ ਆਉਂਦੀਆਂ, ਉਹੀ ਲੋਕ ਨੇ। ਕੀ ਬਦਲਿਆ ਕੀ ਆ ਆਪਣਾ? ਇਕੱਲਾ ਇੱਕੋ ਚੀਜ਼ ਬਦਲੀ ਆ, ਉਹ ਬਦਲਿਆ ਆਪਣੇ ਇਕੱਲਾ ਭਾਸ਼ਾ ਬਦਲੀ ਆ ਮਾੜੀ ਬਸ, ਬਾਕੀ ਸਾਰਾ ਕੁਝ ਸੇਮ ਹੀ ਆ ਉਹੀ। ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਪਰ ਮਜ਼ਦੂਰ ਵਰਗ ਦੇ ਲੋਕ ਨੇ ਸਾਰੇ, ਮੱਧ ਪ੍ਰਦੇਸ਼ ਤੋਂ ਲੈ ਕੇ ਮਹਾਰਾਸ਼ਟਰ ਤੇ ਇੱਧਰ ਆਪਾਂ ਸਾਊਥ 'ਚ ਆ ਗਏ ਆ, ਥੋੜ੍ਹਾ ਜਿਹਾ ਸਾਫ਼ ਸਫਾਈ ਵਾਲੇ ਪਾਸੇ ਨੂੰ ਧਿਆਨ ਘੱਟ ਦਿੰਦੇ ਨੇ। ਉਹ ਥੋੜ੍ਹੀ ਮੈਨੂੰ ਗੱਲ ਔਡ ਲੱਗੀ, ਪਰ ਅਗਲਿਆਂ ਦਾ ਰਹਿਣ ਸਹਿਣ ਆਪਾਂ ਕੁਛ ਨਹੀਂ ਕਰ ਸਕਦੇ ਉੱਥੇ ਨਾ, ਅਗਲਿਆਂ ਦਾ ਜਿਵੇਂ ਸਿਸਟਮ ਚੱਲਦਾ ਉਹਨਾਂ ਦਾ ਉੱਦਾਂ ਹੀ ਚੱਲਣਾ। ਸੋ ਆਪਾਂ ਤਾਂ ਬਹੁਤ ਸੌਖੇ ਬੈਠੇ ਹਾਂ ਪੰਜਾਬ ਦੇ ਵਿੱਚ। ਮੈਨੂੰ ਕਦੇ ਕਦੇ ਇਹ ਲੱਗਦਾ ਹੁੰਦਾ ਇਸ ਸਫ਼ਰ ਤੋਂ, 11 ਸਟੇਟਾਂ ਹੋ ਗਈਆਂ ਆਪਣੀਆਂ, ਦੋ ਕੁ ਦਿਨਾਂ ਦੇ ਵਿੱਚ ਆਪਾਂ ਆਂਧਰਾ ਪ੍ਰਦੇਸ਼ ਵਿੱਚ ਚਲੇ ਜਾਣਾ ਤੇ ਆਂਧਰਾ ਤੋਂ ਬਾਅਦ ਫਿਰ ਤਾਮਿਲਨਾਡੂ। ਤਕਰੀਬਨ ਸਫ਼ਰ ਮੇਰੇ ਹਿਸਾਬ ਨਾਲ ਪਤਾ ਨਹੀਂ ਕੋਈ 1100, 1100, 1150 ਕੁਛ ਰਹਿ ਗਿਆ ਆਪਣਾ ਸਫ਼ਰ ਮੇਰੇ ਹਿਸਾਬ ਨਾਲ। ਤੇ ਆਸ ਆ ਵੀ ਨਵੇਂ ਸਾਲ ਤੇ ਤੁਹਾਨੂੰ ਸਿੱਧਾ ਕੰਨਿਆਕੁਮਾਰੀ ਦੇ ਵਿੱਚ ਚੁੱਭੀ ਲਾ ਕੇ ਮਿਲਾਂਗੇ ਉੱਥੇ। ਠੀਕ ਹੈ ਜੀ, ਇੱਥੇ ਸਮਾਪਤੀ ਕਰਦੇ ਵੀਡੀਓ ਦੀ, ਬਾਹਲੀ ਲੰਮੀ ਕਾਹਤੋਂ ਕਰਨੀ ਆ। ਹੁਣ ਤੁਹਾਨੂੰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸਫ਼ਰ ਦੇ ਉੱਤੇ। ਸਰੀਰ ਹੋਇਆ ਪਿਆ ਅੱਜ ਬਾਹਲਾ ਥੱਕਿਆ। ਕਰਾਕੇ ਵਲੌਗ ਐਡਿਟ ਤੇ ਸੌਂਈਏ ਤੇ ਦੋ ਤਿੰਨ ਵਲੌਗ ਕੱਲ੍ਹ ਵਾਲੇ ਹਾਲੇ ਪਏ ਆ, ਉਹ ਥੰਬਨੇਲ ਲਈ ਬਣਾਉਣ ਵਾਲੇ ਪਏ ਆ। ਰੋਟੀ ਪਾਣੀ ਆਪਾਂ ਲਿਆ ਸੀ, ਤੁਹਾਨੂੰ ਦੇਖ ਲਿਆ ਹੋਣਾ ਤੁਸੀਂ ਵੀਡੀਓ ਦੇ ਵਿੱਚ। ਹੁਣ ਛਕਦੇ ਆ ਬਸ, ਚੌਲ ਜਿਹੇ ਲੈ ਕੇ ਆਂਦੇ, ਰਾਜਮਾਂਹ ਚੌਲ, ਪਤਾ ਨਹੀਂ ਕਿਹੜੇ ਚੌਲ ਦੱਸਦੇ ਬਾਈ। ਮੈਂ ਕਿਹਾ ਬਾਈ ਦੇ ਦੇ ਜੋ ਤੇਰੇ ਕੋਲ ਹੈਗਾ। ਉਹ ਮਹਾਦੇਵ ਜੀ ਦਾ ਢਾਬਾ ਸੀਗਾ ਉੱਥੇ, ਮੈਂ ਕਿਹਾ ਵੀ ਦੇ ਦੇ ਮਿੱਤਰਾ, ਭੁੱਖ ਲੱਗੀ ਆ। ਰੋਟੀ ਪਾਣੀ ਨੂੰ ਟਾਈਮ ਲੱਗਦਾ ਸੀਗਾ, ਮੈਂ ਕਿਹਾ ਰੋਟੀ ਰਹਿਣ ਦੇ ਫਿਰ, ਤੂੰ ਚੌਲ ਹੀ ਦੇ ਦੇ ਅੱਜ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਹੁਣ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ ਇੰਨਾ ਕੁ ਦੇਖਣ ਦੇ ਲਈ। ਸਤਿ ਸ੍ਰੀ ਅਕਾਲ ਜੀ।